ਜਿਹੜਾ ਜਿਹਾ ਵਿਆਹ ਸੀ ਉਹ ਕੀ ਲੱਗਦੀ ਲੜਕੀ ਤੁਹਾਡੀ ਉਹ ਮੇਰੀ ਲਟਕੀ ਮੇਰੀ ਬੇਟੀ ਲੱਗਦੀ ਹੈ ਹਾਂਜੀ ਚਲ ਕੀ ਗੱਲਬਾਤ ਹੋਈ ਜਾਂਦਾ ਅੱਜ ਗੱਲਬਾਤ ਹੋਈ ਉਹਨਾਂ ਤਰੀਕ ਰੱਖੀਗੀ ਤੇ ਆਂਦੇ ਹੀ ਭੀ ਅੱਜ ਵਿਆਹ ਵਾ ਤੇ ਵਿਆਹ ਦੀ ਤਿਆਰੀ ਕਰਕੇ ਗਏ ਹਾਂ ਤੇ ਉਹਨਾਂ ਨੇ ਵਿਆਹ ਤਾਂ ਉੱਥੇ ਕੋਈ ਹੈਗਾ ਨਹੀਂ ਤਾਂ ਆਪਾਂ ਵਾਪਸ ਆ ਗਏ ਹੂੰ ਹਾਂਜੀ ਤੁਮੇ ਨੂੰ ਅੱਜ ਗੁੱਸਾ ਚੜਿਆ ਮੈਂ ਅਖਾ ਜਿਹਨਾਂ ਨੂੰ ਨਾ ਚਰਚਾ ਚ ਆਇਆ ਉਹਨਾਂ ਦਾ ਟੱਬਰ ਅੱਜ ਜਾ ਕੇ ਘੇਰਨਾ ਵਗਾ ਤੇ ਫੇਰ ਘੇਰਿਆ ਉਹਨਾਂ ਨੂੰ ਅੱਖਾਂ ਹੀ ਬੁਵਾਣੀ ਦਾ ਖੋਲਣਾ ਹੀ ਅੱਜ ਇਹਨਾਂ ਨੂੰ ਕਸੇਟਣਾ ਵਗਾ ਇਹਨਾਂ ਸਾਡੀ ਬੇਇੱਜ਼ਤੀ ਕੀਤੀ ਸਾਨੂੰ ਕੀ ਕਹਿਣਗੇ ਵੀ ਤੁਸੀਂ ਵਿਆਹ ਕਰਨ ਗਏ ਤਾਂ ਅੱਜ ਖਾਲੀ ਮੁੜ ਕੇ ਆਏ ਸਾਡੀ ਬੇਇੱਜ਼ਤੀ ਮਹਿਸੂਸ ਹੋਈ ਆਗੀ ਤੇ ਅਸੀਂ ਫੇਰ ਤਾਂ ਕਰਕੇ ਉਹਨਾਂ ਨੂੰ ਫੜਿਆ ਨਹੀਂ ਤੇ ਅਸੀਂ ਇਹੋ ਆਨੇ ਹੁੰਦੇ ਹਾਂ ਸਾਡੀ ਮੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤਾਂ ਨਾ ਕੇ ਇਹਨੂੰ ਪਤਾ ਲੱਗੇ ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾ ਚਾ ਸਾਡੀ ਧੀ ਮੰਨ ਗਈ ਆਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਆਂ ਵਿਆਹ ਦਿੰਨੇ ਆਗੇ ਯਾਰ ਨਾਮ ਦਾ ਗੱਲ ਕੀ ਆ ਬਰਾਣਾ ਦਾ ਹਾਂਜੀ ਬਰਾਤ ਲੈ ਕੇ ਕਿਉਂ ਨਹੀਂ ਆਇਆ ਬਰਾਤ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਇਆ ਕੁਛ ਨਹੀਂ ਕਰਦੇ ਫੋਨ ਆਇਆ ਕਰਦੇ ਫੋਨ ਲਾਇਓ ਕਹਿੰਦੇ ਬੇਦਖਲ ਕੀਤਾ ਹੀ ਨਹੀਂ ਗਾ ਆਉਣਾ ਤੇ ਮੁੰਡਾ ਦਾ ਹੀ ਮੈਂ ਕੱਲਾ ਆਉਣਾ ਕਿੰਨੀ ਦੇਰ ਤੋਂ ਰਿਲੇਸ਼ਨ ਚ ਰਿਹਾ ਕਿੱਥੇ-ਕਿੱਥੇ ਤੁਹਾਡੀ ਕੁੜੀ ਨੂੰ ਮਰਦਾ ਰਿਹਾ ਹਾਂਜੀ ਸਰ ਜੀ ਪਤਾ ਨਹੀਂ ਗਾ ਇਹ ਮਤਲਬ ਵੀ ਬੁਟੀਕ ਤੇ ਜਾਂਦੀ ਰਹੀ ਬੁਟੀਕ ਤੋਂ ਉੱਥੋਂ ਜਾਂਦੇ ਰਹੇ ਅਗੇ ਸਾਨੂੰ ਨਹੀਂ ਪਤਾ ਹਾਂ ਤੇ ਉਹ ਆਂਦੀ ਨਹੀਂ ਮੇਰੀ ਕਿਸੇ ਨਾਮ ਨੀ ਮੈਂ ਸਹੀ ਸਲਾਮ ਤੇ ਮਮੀ ਮੈਨੂੰ ਕੋਈ ਇਹ ਕਹਿੰਦੇ ਨਾ ਜੇ ਮੈਂ ਪਤਾ ਤੇਰੀ ਕਿਹਨੇ ਗੱਲਬਾਤ ਆ ਸਾਨੂੰ ਦੱਸ ਦੇ ਕੋਈ ਗੱਲ ਨਹੀਂ ਜੇ ਤੂੰ ਆਦ ਨਹੀਂ ਮੈਂ ਵਿਆਹ ਨਹੀਂ ਕਰਾਉਣਾ ਅਸੀਂ ਜਦੋਂ ਮੰਗਣੀ ਕਰਨੀ ਆ ਆਖਣਾ ਹੀ ਮੁੰਡਾ ਵੇਖਣ ਲੱਗੇ ਇਹਨੇ ਕਹਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮਮੀ ਮੈਂ ਨਹੀਂ ਕਰਾਉਣਾ ਵੀ ਮੈਂ ਨਹੀਂ ਕਰ ਆਇਆ ਕੋਈ ਚੱਕਰ ਕੀ ਜੇ ਕੋਈ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ ਅਯੋਧਨਾ ਕਰ ਲਾਂ ਇਹ ਤਾਂ ਵੀ ਨਹੀਂ ਅਨੁਦਾਸਦੀ ਹੁੰਦੀ ਪਰ ਕਿ ਲੱਗਦਾ ਅੱਜ ਉਹ ਖਾ ਗਰੀ ਹਾਂਜੀ ਉਹ ਮੜਕੇ ਨਾ ਬੁੱਢਾ ਮੁੰਡਾ ਜਿਹੜਾ ਨਾ ਵੀ ਬੇਟਾ ਮੇਰਾ ਤੇ ਇਹ ਕਿਤੇ ਨਾ ਉਹਦੀ ਚਰਚ ਦੀ ਕੋਈ ਮੀਟਿੰਗ ਕਿ ਪਤਾ ਸੋਪਾ ਯਾਤਰਾ ਕੋਤੇ ਗਿਆ ਤੇ ਇਹ ਬੇਟੀ ਦਾ ਫੋਨ ਹੀ ਤੇ ਇਹ ਬੇਟੀ ਦੇ ਫੋਨ ਤੇ ਨਾ ਉਹਦਾ ਫੋਨ ਆਈ ਜਾਂਦਾ ਸੀ ਮੁੰਡੇ ਦਾ ਤੇ ਇਹ ਮੁੰਡਾ ਜਿਹੜਾ ਨਾ ਇਹਨੇ ਨਾ ਉਹਦਾ ਫੋਨ ਭਰਾ ਕੋਲੇ ਇਹ ਮੁੰਡਾ ਭਰਾ ਕੋਲ ਫੋਨ ਵੀ ਮਤਲ ਕਰਕੇ ਤੇ ਇਹਨੇ ਪਾਸਟਰ ਨੂੰ ਵਿਖਾਤਾ ਜੀ ਆ ਜੀ ਭਾਜੀ ਪਤਾ ਨਹੀਂ ਕੀ ਗੱਲ ਆ ਗੋਪੀ ਦਾ ਫੋਨ ਵਾਰ-ਵਾਰ ਕਿਉਂ ਆਉਂਦਾ ਅੱਜ ਮੇਰੀ ਭੈਣ ਕੋ ਫੋਨ ਨਹੀਂ ਆਇਆ ਕਿਉਂ ਉਹਨਾਂ ਨੇ ਮੁੜ ਕੇ ਫੋਨ ਦੇ ਵਿੱਚੋਂ ਵੇਖਿਆ ਤੇ ਉਹ ਕਹਿੰਦੀ ਵੀ ਇਹ ਕਿਉਂ ਕਰਦਾ ਮੁੜ ਕੇ ਉਹਨੇ ਕੁੜੀ ਨੂੰ ਵੀ ਬੁਲਾਇਆ ਵੀ ਕਿਹੜੀ ਗੱਲ ਤੂੰ ਉਹਨ ਤੇ ਇਤਦੇ ਨੂੰ ਕਿਉਂ ਫੋਨ ਕਰਦਾ ਤੂੰ ਉਹਨੂੰ ਕਿਉਂ ਕਰਦੀ ਇਹ ਆਂਦੀ ਵੀ ਮੇਰੀ ਵੀ ਗੱਲ ਬਾਤ ਹੈਗੀ ਤੇ ਉਹ ਵੀ ਆਂਦਾ ਮੇਰੀ ਵੀ ਪਰ ਕੀ ਲੱਗਦਾ ਨਹੀਂ ਗੂਗਲ ਜਾ ਕੇ ਇਤਨੀ ਆ ਕੰਮ ਕਰਦੇ ਸੋਭਾ ਦਿੰਦੇ ਹਾਂ ਹਾਂ ਸੋਭਾ ਦਿੰਦੇ ਨਾ ਇਹਨੂੰ ਚਾਹੀਦੇ ਹੈ ਨਾ ਉਹਨੂੰ ਹੀ ਚਾਹੀਦੇ ਤੇ ਪਰ ਰੱਬ ਨੇ ਕੀ ਪਤਾ ਇਹਨਾਂ ਦਾ ਕਿਹੜੀ ਯੋਜਨਾ ਦੇ ਵਿੱਚ ਇਹਨਾਂ ਨੂੰ ਪਿਕ ਕਰਦਾਤਾ ਨਹੀਂ ਤੇ ਕੀਪਤਾ ਕਿ ਕਿੰਨਾ ਕਚਰੇ ਨਾਲ ਚੱਲਦੀ ਰਹਿਣਾ ਸਾਨੂੰ ਇੰਨੀ ਤੰਗੀ ਦਿੱਤੀ ਜਿਹੜੀ ਕਮੇਟੀ ਪਾਉਣੀ ਨਹੀਂ ਆਵੇ ਹੁਣ ਵੀ ਲੱਖ ਦੀ ਕਮੇਟੀ ਪਾਈ ਇਨੇ ਮੁੰਡੇ ਨੇ ਖਰਾਬ ਕਰਵਾਈ ਤੇਰੀ ਮਾਂ ਨੇ ਤੇਰਾ ਵਿਆਹ ਕਰ ਦੇਣਾ ਈ ਉਹ ਤੇਰੀ ਆ ਕਰ ਦੇਣਾ ਤੂੰ ਕਮੇਟੀ ਖਰਾਬ ਕਰ ਦੇ ਤੂੰ ਘਰ ਤੇ ਲਾ ਦੇ ਤੇਰੀ ਮੰਮੀ ਨੇ ਤੇਰਾ ਹੋਰ ਕਿਤੇ ਵਿਆਹ ਕਰ ਦੇਣਾ ਮੈਂ ਤੇਰਾ ਨਾ ਵਿਆਹ ਕਰਾਂ ਜਿਹੜੀ ਐ ਕਮੇਟੀ ਚੁੱਕਣੀ ਉਹ ਬਰਬਾਦ ਕਰਾ ਜਿਹੜੀ ਕਮੇਟੀ ਚ ਉਹ ਬਰਬਾਦ ਕਰਾ ਕਦੀ ਕੁੜੀ ਨੇ ਕਿਤੇ ਵਰਤਦਿਆਂ ਕਰਕੇ ਹਾ ਨੂੰ ਪੈਸਾ ਮਤਲ ਜੋੜਨ ਦੇ ਦਿੰਦਾ ਹਾਂ ਜਿੰਨਾ ਕਿੰਨਾ ਸਾਲਡ ਆਇਆ ਹਾਂਜੀ ਕੜਾ ਨਸਾਲਡ ਆਜਾ ਅੱਜ ਆਡਾ ਵੀ ਸਾਡਾ ਅੱਜ ਵੀ ਬਥੇਰਾ ਹੋ ਗਿਆ ਵਗ ਠੀਕ ਹੈ ਪਈ ਮੰਦਰੀਆਂ ਤੋਂ ਕਪੜਾ ਲੀੜਾ ਬਣਾਇਆ ਮੁੰਦਰੀਆਂ ਤੁਹਾਡੇ ਕੋ ਪੈਸੇ ਨਹੀਂ ਹੈਗਾ ਪੈਰ ਤੇ ਪੈਸੇ ਕਢਾਏ ਕੋਈ ਵੀ ਆਜੀ ਫੜ ਵੀ ਚਲੋ ਕੋਈ ਨਹੀਂ ਜੇ ਉਹ ਕੋਡ ਮੈਰਜ ਤੇ ਨਾ ਮੁੰਡਾ ਮੰਨੂਗਾ ਅਸੀਂ ਆਪਣੇ ਕੋਲੋਂ ਕਰ ਦਾਂਗੇ ਤੇ ਕੱਲ ਨੂੰ ਸਾਡੀ ਕੁੜੀ 30 ਨੂੰ ਛੱਡੇ ਨਾ ਧੋਖਾ ਨਾ ਦੇਵੇ ਹੁਣ ਕੀ ਮੰਗ ਕਰਦੇ ਹੋ ਭਾਈ ਹੁਣ ਇਹੋ ਮੰਗਾ ਨੇ ਪਿਆੜੀ ਕੁੜੀ ਨਾਲ ਵਿਆਹ ਕਰਾਉਣਾ ਨੀਗਾ ਹੁਣ ਇਹਨੂੰ ਸਜਾ ਹੋਣੀ ਚਾਹੀਦੀ ਬਸ ਠੀਕ ਹੁਣ ਦਰਖਾਸਤ ਦੇਓਗੇ ਪੁਲਿਸ ਨੂੰ ਹਾਂਜੀ ਦੇਵਾਂਗੇ ਦਰਖਾਸਤ ਨਸਕਾਰ ਹੋ ਗਿਆ ਹਾਂਜੀ ਹਾਲੀਕੀ ਤੋਂ ਲੈ ਮਲੇਓ ਅੰਬਰ ਸਦ ਕੀ ਗੱਲ ਹੋਇਤ ਵਰਤ ਮੇਰੇ ਨਾਲ ਇੱਕ ਮੁੰਡਾ ਸੀ ਮੁੰਡੇ ਨੇ ਇਦਾਂ ਮੈਨਾਂ ਵਿਆਹ ਦੀ ਤਰੀਕ ਰੱਖੀ ਵਿਆਹ ਦੀ ਤਰੀਕ ਤੋਂ ਅੱਜ ਮੁੱਕਰ ਗਿਆ ਜਿਹੜਾ ਮੁੰਡਾ ਹੈ ਗੁਰਪ੍ਰੀਤ ਸਿੰਘ ਕਿੱਦਾਂ ਕਰ ਲੈ ਬੜੀ ਗੱਲ ਉਹ ਚਰਚ ਚ ਜਾਂਦੇ ਸੀ ਮੈਂ ਵੀ ਚਰਚੇ ਜਾਂਦੀ ਸੀ ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਝੋੜੇ ਦਾ ਤੇ ਇਦਾਂ ਹੀ ਹੁੰਦੇ ਸੀ ਤੇ ਮੈਂ ਵੀ ਜਾਂਦੀ ਹੁੰਨੀ ਸੀ ਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤੇ ਉਹ ਕਹਿੰਦਾ ਸਹੀ ਮੈਂ ਤੈਨ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਮੈਂ ਕਿਹਾ ਮੈਂ ਤੈਨੂੰ ਪਿਆਰ ਨਹੀਂ ਕਰਦੀ ਤੇ ਇਦਾਂ ਮੇਰੇ ਪਿੱਛੇ ਆਉਣਾ ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ ਤੇ ਮੈਨੂੰ ਗੁੱਸਾ ਚੜਨਾ ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ ਨੇ ਮੈਨੂੰ ਦੱਸਣ ਨਹੀਂ ਦੇਣਾ ਇਹਨੇ ਕਿਹਾ ਮੈਂ ਤੇਨਾ ਵਿਆਹ ਕਰਾਉਣਾ ਮੈਂ ਤੂੰ ਮੇਰਾ ਮੇਰੇ ਨਾਲ ਗੱਲਬਾਤ ਕਰ ਇਦਾਂ ਮੈਂ ਕਹਾਂ ਨਹੀਂ ਮੈਂ ਇਹਨਾਂ ਤੇ ਨਾਲ ਗੱਲਬਾਤ ਕਰਨੀ ਤੂੰ ਮੈਂ ਮੈਨੂੰ ਤੇ ਤੇ ਯਕੀਨ ਨਹੀਂ ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ ਝੂਠੇ ਵਾਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਨਾ ਵਿਆਹ ਕਰਾਉਣਾ ਕਿ ਮੈਂ 5 ਸਾਲਾਂ ਬਾਅਦ ਪੱਕਾ ਤੇ ਨਵਿਆਹ ਵਿਆਹ ਕਰਾਉਣਾ ਵਾ ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ ਸਾਡੇ ਘਰੇ ਆਣ ਜਾਣ ਕਿਸ ਤਰ੍ਹਾਂ ਆਇਆ ਜੀ ਸਾਡੇ ਘਰੇ ਆਣ ਜਾਣ ਉਹ ਚਰਚੇ ਜਾਂਦੇ ਸੀ ਤੇ ਅਸੀਂ ਵੀ ਜਾਂਦੇ ਸੀ ਐਨੇ ਹੀ ਜਾਣੇ ਉਹ ਹੁੰਦੇ ਹੁੰਦੇ ਸੀ ਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਤੇ ਮੇਰੀ ਮੰਮਾ ਵੀ ਜਾਣ ਲੱਗ ਪਏ ਹੌਲੀ ਹੌਲੀ ਨਹੀਂ ਚਰਚੇ ਚ ਤੇ ਚਰਚੇ ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਦੇ ਪੇ ਅਸੀਂ ਵੀ ਜਾਣ ਦੇ ਪੇ ਤੇ ਮੇਲ ਮਲਾਪ ਹੋ ਗਿਆ ਤੇ ਇਦਾਂ ਉਹ ਬਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਨੀ ਆ ਤੇ ਉਹ ਉਹਨਾਂ ਦੇ ਘਰੇ ਗਏ ਉਹਨਾਂ ਦੇ ਮਾਪੇ ਮੰਨ ਵੀ ਗਏ ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ ਉਹ ਕਹਿੰਦੇ ਨਾ ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਕੀ ਨਹੀਂ ਪ੍ਰੋਬਲਮ ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ ਉਹ ਮੰਦਾ ਰਿਹਾ ਇਸ ਤਰ੍ਹਾਂ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ ਬਾਦ ਵਿੱਚ ਵਿਆਹ ਦੀ ਇਹ ਵਿਆਹ ਤੋਂ ਮੁੱਕਰ ਗਿਆ ਤੇ ਜਦੋਂ ਇਹ ਵਿਆਹ ਤੋਂ ਮੁਕਰਿਆ ਤੇ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਮੈਂ ਪਹਿਲਾਂ ਮਾਰੀ ਚੱਲੀ ਸੀ ਮੈਂ ਮਰਨ ਤੋਂ ਬਚੀ ਮੈਂ ਫੇਰ ਬਾਦੂ ਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ ਉੱਥੇ ਦਰਖਾਸਤ ਦੇ ਦਿੱਤੀ ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ ਘਰ ਦੇ ਵੀ ਕਹਿੰਦੇ ਸੀ ਬੇਦਖਲ ਕੀਤਾ ਉੱਥੇ ਪੇਸ਼ ਨਹੀਂ ਜਦੋਂ ਹੋਇਆ ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਵਾਉਣਾ ਚਾਹੁੰਦਾ ਹਾਂ ਹਾਂਜੀ ਵਿਆਹ ਦੀ ਤਰੀਕ ਵੀ ਰੱਖ ਲਈ ਸਭ ਕੁਝ ਹੋ ਗਿਆ ਤੇ ਬਾਅਦ ਵਿੱਚ 3 ਮਹੀਨੇ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ 30 ਤਰੀਕ ਨੂੰ ਹੀ ਤੇ 30 ਤਰੀਕ ਨੂੰ ਤਿੰਨ ਮਹੀਨੇ ਨੇ ਮੈਨੂੰ ਇੱਕ ਫੋਨ ਨਹੀਂ ਕੀਤਾ ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ ਕਿੱਦਾਂ ਜਾਂ ਕਿੱਥੇ ਐ ਜਾਂ ਕਿੱਦੇ ਨਹੀਂ ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ ਕਿੱਦਾਂ ਕੁਝ ਵੀ ਨਹੀਂ ਕੀਤਾ 29 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ 30 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਕੱਲ ਵਿਆਹ ਵਾਤ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀ ਐ ਦਿਨ ਵੀ ਤੁਸੀਂ ਦੱਸ ਦੋ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਜਦ ਮੈਨੂੰ ਪੁੱਛਿਆ ਤੇ ਮੈਂ ਕਿਹਾ ਊਮਨ ਸੈੱਲ 'ਚ ਆ ਜਾਓ ਉੱਥੇ ਮਿਲਾਂਗੇ ਤੇ ਉੱਥੇ ਐਂ ਹੀ ਪਹੁੰਚੇ ਸਾਰਾ ਟੱਬਰ ਮੈਂ ਸਾਰਾ ਕੁਝ ਲੈ ਗਏ ਮੈਂ ਆਪਣਾ ਸਮਾਨ ਵੀ ਲੈ ਗਈ ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਗਈ ਉਹ ਉੱਥੇ ਆਇਆ ਹੀ ਨਹੀਂ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚੇ ਚ ਆਇਆ ਸਾਡੇ ਘਰ ਦੇ ਲੱਗ ਗਏ ਉਹ ਕੋਈ ਨਹੀਂ ਉਹਨਾਂ ਨੇ ਮਨਾ ਕੀਤਾ ਕੀ ਕਾਰਨ ਲਗਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਸ ਕਰਕੇ ਮੈਨੂੰ ਛੱਡ ਦਿੱਤਾ ਉਹਨੇ ਉਨੇ ਮੈਨਾਂ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹ ਹੀ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ ਕਿ ਲੱਗਦਾ ਜਦੋਂ ਮਰਦੀ ਸੋਹਾਂ ਖਾਂਦੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਿਭਾਈਆਂ ਉਹਨੇ ਨਹੀਂ ਨਿਭਾਈਆਂ ਉਹ ਵੀ ਤਾਂ ਲੋਕ ਪਿਆਰ ਕਰਦਾ ਕਿ ਜੇ ਤੁਸੀਂ ਉਹਨਾਂ ਪਿਆਰ ਕਰਦੇ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ। ਵੂਮਨ ਸੈਲ ਜਾਣ ਦੀ ਕੀ ਲੋੜ ਗਈ? ਕਿਉਂ? ਉੱਥੇ ਪਹੁੰਚੇ। ਵੂਮਨ ਸੈਲ 'ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ। ਤੁਸੀਂ ਉੱਥੇ ਦਿਖਾ ਦਿੱਤੀ ਹੋਈ ਨਹੀਂ ਦਿਖਾ। ਹਾਂਜੀ ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹਨਾਂ ਨੇ ਲਖਾ ਲਾ ਕੀਤਾ? ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੋਸ਼ਿਸ਼ ਵੀ ਨਹੀਂ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਸਾਰੀ ਆਪਣੀ ਘਰ ਕੇ ਲੈ ਗਈ ਉਹ ਉੱਥੇ ਆਇਆ ਹੀ ਨਹੀਂ। ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ। ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚੇ ਚ ਆਇਆ ਸਾਡੇ ਘਰ ਦੇ ਲੱਗ ਗਏ ਉਹ ਕੋਈ ਵੀ ਨਹੀਂ ਹਾਂ ਉਹਨਾਂ ਨੇ ਮਨਾ ਕੀਤਾ ਕੀ ਕਰਨ ਲੱਗਦਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਸ ਕਰਕੇ ਮੈਨੂੰ ਛੱਡ ਦਿੱਤਾ ਉਹਨੇ ਉਹਨੇ ਮੈਂ ਨਾ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹ ਹੀ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰ ਲਗੰਦੇ ਹਾਂ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਦਵਚਾਲੇ ਛੱਡ ਦਿੱਤਾ ਕੀ ਲੱਗਦਾ ਜਦੋਂ ਮਰਦੀਆਂ ਸੋਹਾਂ ਖਾਦੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਿਭਾਈਆਂ ਉਹਨੇ ਨਹੀਂ ਨਿਭਾਈਆਂ ਉਹ ਵੀ ਤਾਂ ਉਹ ਕਰਦਾ ਕਿ ਜਦ ਤੁਸੀਂ ਉਹਨੂੰ ਪਿਆਰ ਕਰਦੇ ਹੋ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨਦੇ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ ਵੂਮਨ ਸੈਲ ਜਾਣ ਦੀ ਕੀ ਲੋੜ ਗਈ ਕਿਉਂ ਉੱਥੇ ਪਹੁੰਚੇ ਵੂਮਨ ਸੈਲ 'ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ ਤੁਸੀਂ ਉੱਥੇ ਦਿਖਾ ਦਿੱਤੀ ਹੋਈ ਨਹੀਂ ਦਿਖਾਉਂਦੇ ਹਾਂਜੀ ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹ ਤਾਂ ਲਗਾ ਲਾ ਕੀਤਾ। ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੋਸ਼ਿਸ਼ ਵੀ ਨਹੀਂ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਮੈਨੂੰ ਰਾਤ ਕਹਿੰਦਾ ਕਿ ਮੈਂ ਤੈਨੂੰ ਰਾਜਸਥਾਨ ਰੱਖਣਾ ਰਾਜਸਥਾਨ ਰੱਖਣਾ ਹੀ ਤੇ ਮੈਨੂੰ 3 ਮਹੀਨੇ ਪਹਿਲਾਂ ਫੋਨ ਕਰਦਾ ਮੈਂ ਅਜਾ ਕੰਮ ਟਰਾਲਾ ਚਲਾਉਣ ਡਿਆ ਪਿਆ ਮੈਂ ਟਰਾਲਾ ਹੀ ਚਲਾਉਣਾ ਵਾ ਤੇ ਮੈਂ ਤੈਨੂੰ ਉੱਥੇ ਰੱਖਣਾ ਮੇਰ ਨਾਲ ਤੂੰ ਇੱਕ ਦਿਨ ਪਹਿਲਾਂ ਤਿਆਰੀ ਕਰਨ ਦਿਆਂ ਇੱਕ ਦਿਨ ਪਹਿਲਾਂ ਚ ਥੋੜਨਾ ਮੈਂ ਮੰਨ ਜਾਂਗੀ ਕਿ ਮੈਂ ਤੈਨੂੰ ਇੱਕਦਮ ਰਾਜਸਥਾਨ ਚਲ ਜਾ ਮੈਂ ਵੀ ਜੋਬ ਕਰਦੀ ਮੈਂ ਇੱਕਦਮ ਆਪਣੀ ਜੋਬ ਥੋੜਨਾ ਛੱਡ ਕੇ ਚਲ ਜਾਂਗੀ ਕੀ ਲੱਗਦਾ ਓਹਦੀ ਜ਼ਿੰਦਗੀ ਬਰਬਾਦ ਹੋ ਗਈ ਹਾਂਜੀ ਹੁਣ ਹਾਂਜੀ ਮੈਨੂੰ ਹੁਣ ਲੱਗਦਾ ਪਿਆ ਕਿ ਹਾਂ ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਬਹੁਤ ਵਧੀਆ ਹੋਇਆ ਕਿ ਆਪ ਹੀ ਨਹੀਂ ਆਇਆ ਉੱਥੇ ਕੀ ਮੰਗ ਕਰਦੇ ਉਹਦੇ ਖਿਲਾਫ ਮੈਂ ਹੀ ਮੰਗ ਕਰਦੀ ਹਾਂ ਕਿ ਇਹਨ ਪਰ ਇਸਾ ਉਹਨੇ ਕੱਲ ਐਤਵਾਰ ਵਾਲੇ ਦਿਨ ਨਾ ਕੋਈ ਕਚੈਰੀ ਲੱਗਦੀ ਨਾ ਕੋਈ ਥਾਣਾ ਖੁੱਲਦਾ ਵਾ ਤੁਹਾਨੂੰ ਕਿਉਂ ਬੁਲਾਇਆ ਉਹਨੇ ਵਿਆਹ ਵਾਸਤੇ ਇਹ ਨਹੀਂ ਮੈਨੂੰ ਪਤਾ ਅਸੀਂ 21 ਤਰੀਕ ਰੱਖੀ ਸੀ ਇਹਨਾਂ ਨੇ 21 ਤਰੀਕ ਤੋਂ 30 ਤਰੀਕ ਰੱਖੀ ਸਭ ਨੇ ਰਲ ਕੇ ਇਹਨਾਂ ਨੂੰ ਪਤਾ ਸੀ ਕਿ 30 ਤਰੀਕ ਨੂੰ ਐਤਵਾਰ ਹੁੰਦਾ ਤੇ ਐਤਵਾਰ ਕੋਈ ਕੁਝ ਵੀ ਨਹੀਂ ਹੋ ਸਕਦਾ ਕੁੜੀ ਮੁਰਜੂਗੀ ਤੇ ਹਾਂ ਉਹੀ ਗੱਲ ਹੋਈ ਕਿ ਮੈਂ ਮੁੜ ਕੇ ਆਈ ਮੇਰੇ ਹੁਣ ਪੂਰੇ ਮਹੱਲੇ 'ਚ ਬੇਇੱਜ਼ਤੀ ਵੀ ਹੋ ਗਈ ਸਭ ਕੁਝ ਹੋ ਗਿਆ ਹੁਣ ਮੈਂ ਇਹੀ ਮੰਗ ਕਰਦੀ ਆ ਕਿ ਇਹਨੂੰ ਇਹਦੀ ਬੰਦੀ ਸਜ਼ਾ ਦਿੱਤੀ ਜਾਵੇ ਸਾਰੇ ਰਿਸ਼ਤੇਦਾਰ ਵੀ ਆਏ ਹਾਂਜੀ ਰਿਸ਼ਤੇਦਾਰ ਸਾਰੇ ਗਏ ਅੱਜ ਵਿਆਹ ਵਿਆਹ ਹੀ ਵਾਅਦਾ ਹੈ ਨਾ ਹਾਂਜੀ ਤਿਆਰੀ ਕਿੰਨੀ ਕੀਤੀ ਹੈ ਰਿਸ਼ਤੇ ਵਿਆਹ ਲਈ ਅਸੀਂ ਸਾਰੀ ਤਿਆਰੀ ਕੀਤੀ ਸਾਰੇ ਕੱਪੜੇ ਬਣਾਏ ਮੈਂ ਆਪਣੀ ਪੈਕਿੰਗ ਵੀ ਕੀਤੀ ਸਭ ਕੁਝ ਕੀਤਾ ਹੋਇਆ ਆ ਸਾਰੇ ਸਾਹਮਣੇ ਦੇਖ ਸਕਦੇ ਜੀ ਤੁਸੀਂ ਹੂੰ ਤੇ ਕੋੜਾ ਨਹੀਂ ਹੈਗਾ ਤੁਹਾਡੇ ਹਾਂਜੀ ਕਲਾ ਦਾ ਜਿਹੜਾ ਮਾਨ ਜਿਹੜੇ ਨੇ ਸਾਰੇ ਜਿਹੜੇ ਚਕਨਾ ਚੂਰੂਗੇ ਨੇ ਹਾਂਜੀ ਉਹ ਤਾਂ ਹੁਣ ਹੋ ਹੀ ਗਏ ਚਕਨਾ ਚੂਟਾ ਅੱਡ ਸੰ ਅੱਛਾ ਜੀ ਤਾਂ ਪਾ ਤੁਸੀਂ ਅੱਜ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾਇਆ ਸੀਗਾ ਕੀ ਗੱਲ ਕਰਕੇ ਗਏ ਉਹ ਕੀ ਚਾਹ ਵੀ ਗਏ ਹੁੰਦਾ ਉਹ ਕੁਛ ਨਹੀਂ ਕਹਿ ਕੇ ਕੋਈ ਆਇਆ ਹੀ ਨਹੀਂ ਨਹੀਂ ਮੇਰੇ ਚਾਚਾ ਜਿਹੜੇ ਥੋੜੇ ਜਿਹੇ ਹੁਣ ਉਹ ਕੋਈ ਕੋਈ ਕੁਛ ਨਹੀਂ ਗੱਲ ਕਰਕੇ ਗਏ ਅੰਦਰੋਂ ਹੀ ਨਹੀਂ ਨਿਕਲੇ ਉਹਦੇ ਵਿੱਚ ਕੌਣ ਕੌਣ ਗਏ ਉਹਦੀ ਮੰਮਾ ਸੀ ਉਹਦੀ ਵੱਡੀ ਸਿਸਟਰੀ ਉਹਦੀ ਛੋਟੀ ਸਿਸਟਰੀ ਉਹਦੀ ਮਾਮਾ ਜੀ ਮਾਮੀ ਉਹਦੇ ਮੰਮਾ ਪਾਪਾ ਸਾਰੇ ਜਾਣੇ ਸੀ ਪੁੱਛਣਾ ਹੀ ਖਲਾ ਕੇ ਉਹਨਾਂ ਨੂੰ ਉਹ ਬਾਹਰ ਹੀ ਨਹੀਂ ਨਿਕਲੇ ਉਹਨਾਂ ਬਾਰੀਂ ਨਿਕਲਣ ਦਿੱਤਾ ਹਾਂਜੀ ਉਹ ਇਹ ਹੀ ਕਹਿੰਦੇ ਅਸੀਂ ਬੇਦਖਲ ਕੀਤਾ ਬੇਦਖਲ ਨਹੀਂ ਕੀਤਾ ਮੁੰਡਾ ਉਹਨਾਂ ਦੇ ਘਰ ਚ ਹੀ ਰਹਿੰਦਾ ਡਰਾਮੇ ਕਰਦੇ ਅਸੀਂ ਰੋਜ਼ ਹੀ ਦੁਕਾਨ ਤੋਂ ਲੰਘਦੇ ਹੁੰਦੇ ਜਾਂਦੇ ਵੇਨੇ ਇਹ ਡਰਾਮੇ ਕਰ ਹੁਣ ਵੀ ਅਸੀਂ ਵੇਖ ਕੇ ਆਏ ਦੁਕਾਨ ਤੇ ਬੈਠਾ ਸੀ ਮੁੰਡਾ ਹਾਂਜੀ ਫਿਰ ਕੀ ਤਲਾਹ ਮਿਲੀ ਸੀ ਤੁਹਾਨੂੰ ਤੁਹਾਨੂੰ 112 ਤੋਂ ਮਿਲੀ ਵੀ ਇੱਥੇ ਕੋਈ ਵਿਆਹਵੂ ਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ 112 ਤੋਂ ਅਸੀਂ ਆਏ ਆ ਇੱਥੇ ਆ ਕੇ ਅਸੀਂ ਪਤਾ ਕੀਤਾ ਇਹ ਕੁੜੀ ਨੇ ਚੂੜਾ ਪਾਇਆ ਹੋਇਆ ਹੈ ਹੀ ਠੀਕ ਆ ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਾ ਉੱਥੇ ਤੇ ਅਸੀਂ ਹੁਣ ਆਏ ਆ 112 ਤੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਔਮਨ ਸੈਲ ਤੇ ਚੱਲ ਰਹੀ ਆ ਬਾਕੀ ਡੀਲ ਉਹ ਹੀ ਕਰਨਗੇ ਪਿੱਛੇ ਹੋ ਜਾਓ ਕੀ ਤੁਹਾਡੇ ਵੱਲੋਂ ਵੀ ਗੱਲ ਕੀਤੀ ਆ ਹਾਡੇ ਵੱਲੋਂ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ ਹੁਣ ਉਹ ਆਪਣੇ ਔਮਨ ਸੈਲ ਦੇ ਇੰਚਾਰਜ ਜਿਹੜੇ ਨੇ ਲੇਡੀਸ਼ ਲੱਗੇ ਉਹ ਦੇਖਣਗੇ ਤਾਂ ਹੁਣ ਹੁਣ ਕੀ ਕਰੀਏ ਸਾਬੂਨੀ ਆਪਣੇ ਲੋ ਹਾਂ ਹੁਣ ਤੇ ਇਹੋ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ ਪਹਿਲਾਂ ਮੈਂ ਕਰਾਣਾ ਚਾਹੁੰਦੀ ਸੀ 7 ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਹੀ ਜਾਨਣਾ ਠੀਕ ਹੈ ਨਾ ਕੀ ਦੱਸਿਆ ਨਹੀਂ ਵਿਆਹ ਦਾ ਟਾਈਮ ਸੀ ਗਿਆ ਦਾ ਹਾਂ ਦੱਸਿਆ ਜਿ ਵਿਆਹ ਦਾ ਟਾਈਮ ਹੀ ਨਹੀਂ ਪਹੁੰਚਿਆ ਲੜਕਾ ਨਹੀਂ ਪਹੁੰਚਿਆ ਹੁਣ ਜੋ ਕਿ ਬੰਦੀ ਕਾਰਵਾਈ ਹੈ ਕਹਿੰਦੇ ਕਰਦੇ ਤੁਹਾਡੀ ਗੱਲ ਹੋਈ ਕਿ ਪਰਿਵਾਰ ਦੂਜੇ ਪਰਿਵਾਰ ਆ ਮੁੰਡਿਆਂ ਨਾਲ ਨਹੀਂ ਸਾਡੀ ਨਹੀਂ ਉਹਨਾਂ ਨਾਲ ਕੋਈ ਗੱਲ ਹੋਈ ਇਹ ਤਾਂ ਬੜੀ ਖਦਸਾ ਨਾਉ ਚ ਲਿਆਦਾ ਨਾਉ ਚ ਲਿਆਦਾ ਨਾਉ ਚ ਲਿਆਦਾ ਨਾਉ ਚ ਲਿਆਦਾ ਸੀ ਐਸ ਐਚਓ ਨਾਉ ਚ ਲਿਆਦਾ ਠੀਕ ਹੈ ਇਹ ਉਹ ਵੂਮਨ ਸੈਲ ਦਾ ਮਸਲਾ ਉਹੋ ਹੀ ਕਰਨਗੇ ਹਾਲੇ ਅਸੀਂ ਮੌਕੇ ਤੇ ਆਉਣਾ ਹੀ ਅਸੀਂ ਮੌਕੇ ਤੇ ਕਰਕੇ ਵੀਟ ਕਰ ਲਈਏ ਅਦਾ ਕੁੜੀ ਨਾਲ ਸਾਹ ਮਿਲੂਗਾ ਮਿਲਣਾ ਚਾਹੀਦਾ ਮਿਲੂਗਾ ਜਰੂਰ ਮਿਲੂਗਾ ਨਾਲ ਹੀ ਕਦੀ ਗੱਲ